ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਦੇਖੋ ਜੀ, ਕਿਹਾ ਜਾਂਦਾ ਹੈ ਕਿ ਸਾਡੇ ਪਿਛਲੇ ਜਨਮ ਦੇ ਜੋ ਕਰਮ ਹੁੰਦੇ ਹਨ, ਜੋ ਅਸੀਂ ਪਿਛਲੇ ਜਨਮ ਵਿੱਚ ਆਪਣੇ ਕਰਮ ਕਰਕੇ ਆਏ ਹਾਂ, ਉਸ ਦਾ ਬਲੂ ਪ੍ਰਿੰਟ ਰੱਬ ਪਰਮਾਤਮਾ ਈਸ਼ਵਰ ਸਾਡੇ ਹੱਥ ਵਿੱਚ ਉਹ ਬਲੂ ਪ੍ਰਿੰਟ ਬਣਾ ਕੇ ਭੇਜ ਦਿੰਦਾ ਹੈ ਤੇ ਜੋਤਿਸ਼ ਸ਼ਾਸਤਰ astrology ਜੋ ਹੁੰਦੇ ਹਨ, ਉਹ ਇਸ ਬਲੂ ਪ੍ਰਿੰਟ ਨੂੰ ਜੋ ਪੜ੍ਹਨਾ ਚਾਹੁੰਦੇ ਹਨ, ਉਹ ਉਸ ਪ੍ਰਿੰਟ ਨੂੰ, ਯਾਨੀ ਕਿ ਤੁਹਾਡੇ ਹੱਥ ਦੀਆਂ ਰੇਖਾਵਾਂ ਨੂੰ, ਹੱਥ ਦੀਆਂ ਲਕੀਰਾਂ ਨੂੰ ਪੜ੍ਹ ਕੇ ਦੱਸ ਦਿੰਦੇ ਹਨ ਕਿ ਤੁਹਾਡੇ ਜੀਵਨ ਵਿੱਚ, ਆਉਣ ਵਾਲੇ ਜੀਵਨ ਵਿੱਚ, ਤੁਹਾਡੇ ਫਿਊਚਰ ਵਿੱਚ ਕਿੰਨੇ ਸਟਰਗਲ ਲਿਖੇ ਹਨ, ਕਿੰਨੀਆਂ ਅਚੀਵਮੈਂਟਸ ਲਿਖੀਆਂ ਹਨ, ਭਾਵ ਕਿੰਨਾ ਤੁਹਾਡਾ ਹੋਰ ਤੁਹਾਨੂੰ ਕਿੰਨੀ ਭੱਜ ਦੌੜ ਕਰਨੀ ਹੈ ਆਪਣੇ ਜੀਵਨ ਵਿੱਚ ਤੇ ਕਿੰਨੀਆਂ ਸਫਲਤਾਵਾਂ ਤੁਹਾਨੂੰ ਮਿਲਣ ਵਾਲੀਆਂ ਹਨ। ਤੇ ਉਹਨਾਂ ਲਕੀਰਾਂ ਵਿੱਚੋਂ ਹੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਪਣੇ ਹੱਥ ਤੇ ਬਣੇ ਹੋਏ ਇਸ ਕ੍ਰਾਸ ਚਿੰਨ੍ਹ ਦੀ। ਹਾਂਜੀ, ਇਹ ਕ੍ਰਾਸ ਚਿੰਨ੍ਹ ਜਿਹੜਾ ਹੁੰਦਾ ਹੈ, ਹਰ ਇੱਕ ਦੇ ਹੱਥ ਵਿੱਚ ਨਹੀਂ ਹੁੰਦਾ ਹੈ। ਵੈਸੇ ਤਾਂ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਸਭ ਦੀਆਂ ਹੱਥ ਦੀਆਂ ਲਕੀਰਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਹਨ, ਸਭ ਦੀਆਂ ਲਕੀਰਾਂ ਅਲੱਗ-ਅਲੱਗ ਹੁੰਦੀਆਂ ਹਨ ਤੇ ਇਹ ਜਿਹੜਾ ਕ੍ਰਾਸ ਦਾ ਨਿਸ਼ਾਨ ਹੈ, ਇਹ ਸਭ ਦੀ ਸਭ ਦੇ ਹੱਥਾਂ ਵਿੱਚ ਨਹੀਂ ਹੁੰਦਾ ਹੈ, ਇਹ ਕਿਸਮਤ ਵਾਲਿਆਂ ਦੇ ਹੱਥ ਵਿੱਚ ਹੀ ਹੁੰਦਾ ਹੈ। ਇਹ ਜਿਹੜਾ ਕ੍ਰਾਸ ਦਾ ਨਿਸ਼ਾਨ ਹੈ, ਇਹ ਬ੍ਰੇਨ ਲਾਈਨ ਤੇ ਹਾਰਟ ਲਾਈਨ ਦੇ ਵਿਚਕਾਰ ਹੁੰਦਾ ਹੈ। ਤੇ ਹੋ ਸਕਦਾ ਹੈ ਤੁਸੀਂ ਆਪਣਾ ਹੱਥ ਦੇਖੋ ਮੇਰਾ ਮੇਰੀ ਵੀਡੀਓ ਦੇਖਦੇ ਦੇਖਦੇ ਤੇ ਤੁਹਾਨੂੰ ਦਿਖੇਗਾ ਕਿ ਇਹ ਕ੍ਰਾਸ ਤਾਂ ਸਾਡੇ ਹੱਥ ਵਿੱਚ ਹੈ, ਪਰ ਹਾਲੇ ਤੱਕ ਸਾਨੂੰ ਸਫਲਤਾ ਪ੍ਰਾਪਤ ਨਹੀਂ ਹੋਈ ਹੈ, ਸਾਡੇ ਜੀਵਨ ਵਿੱਚ ਤਾਂ ਇੰਨਾ ਸੁੱਖ ਹਾਲੇ ਨਹੀਂ ਆਇਆ ਹੈ। ਤਾਂ ਮੈਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਐਂਡ ਵਿੱਚ ਜਾ ਕੇ, ਅੰਤ ਵਿੱਚ, ਜਿਨ੍ਹਾਂ ਨੂੰ ਹਾਲੇ ਤੱਕ ਇਸ ਦਾ ਫਲ ਨਹੀਂ ਮਿਲਿਆ ਹੈ ਕ੍ਰਾਸ ਦੇ ਚਿੰਨ੍ਹ ਦਾ, ਉਹ ਕੀ ਕਰਨ, ਇਸ ਦਾ ਉਪਾਅ ਵੀ ਮੈਂ ਦੱਸਾਂਗੀ। ਇਸ ਕਰਕੇ ਤੁਸੀਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ ਹੈ। ਇਸ ਤੋਂ ਇਲਾਵਾ ਸਾਰਿਆਂ ਦਾ ਇਹ ਵੀ ਦਿਮਾਗ ਵਿੱਚ ਕੁਐਸਚਨ ਆ ਰਿਹਾ ਹੋਵੇਗਾ ਕਿ ਸੱਜੇ ਹੱਥ ਦੇ ਵਿੱਚ ਕ੍ਰਾਸ ਚਿੰਨ੍ਹ ਹੋਣਾ ਚਾਹੀਦਾ ਹੈ ਜਾਂ ਖੱਬੇ ਹੱਥ ਵਿੱਚ ਹੋਣਾ ਚਾਹੀਦਾ ਹੈ। ਤਾਂ ਮੈਂ ਪਹਿਲੇ ਹੀ ਤੁਹਾਨੂੰ ਕਲੀਅਰ ਕਰ ਦਿੰਦੀ ਹਾਂ ਕਿ ਇਸ ਤੋਂ ਪਹਿਲੇ ਤੁਸੀਂ ਮੈਨੂੰ ਕਮੈਂਟ ਵਿੱਚ ਪੁੱਛੋ ਕਿ ਭਾਵੇਂ ਮੁੰਡਾ ਹੋਵੇ, ਭਾਵੇਂ ਕੁੜੀ ਹੋਵੇ, ਭਾਵੇਂ ਤੁਹਾਡਾ ਸੱਜਾ ਜਾਂ ਖੱਬਾ, ਦੋਨੋਂ ਹੱਥ ਵਿੱਚ ਜਿੱਧਰ ਵੀ ਤੁਹਾਡੇ ਕ੍ਰਾਸ ਚਿੰਨ੍ਹ ਹੋਏਗਾ, ਜੋ ਮੈਂ ਤੁਹਾਨੂੰ ਇਹ ਦੱਸ ਰਹੀ ਹਾਂ ਉਹ ਸਭ ਗੱਲਾਂ ਉਹਦੇ ਉੱਤੇ ਲਾਗੂ ਹੋਣਗੀਆਂ। ਤਾਂ ਠੀਕ ਹੈ, ਇਹ ਪੂਰਾ ਕਨਫਿਊਜ਼ਨ ਤਾਂ ਤੁਹਾਡਾ ਦੂਰ ਹੋ ਗਿਆ ਹੋਵੇਗਾ। ਤੇ ਹੁਣ ਸ਼ੁਰੂ ਕਰਦੇ ਹਾਂ, ਦੱਸਦੇ ਹਾਂ ਕਿ ਇਹ ਸਭ ਤੋਂ ਪਹਿਲੇ ਕਿ ਇਹ ਕ੍ਰਾਸ ਚਿੰਨ੍ਹ ਹੋਵੇ ਤਾਂ ਕੀ ਕੁਝ ਬੰਦੇ ਨੂੰ ਮਿਲਦਾ ਹੈ ਆਪਣੀ ਲਾਈਫ ਵਿੱਚ। ਦੂਸਰਾ, ਇਸ ਦੇ ਨਾਲ ਜੇਕਰ ਤੁਹਾਨੂੰ ਨਹੀਂ ਮਿਲ ਰਿਹਾ ਕੁਝ ਫਲ ਤਾਂ ਤੁਸੀਂ ਕੀ ਉਪਾਅ ਕਰਨਾ ਹੈ। ਇਹ ਸਭ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਦੇ ਨਾਲ ਬੈਲ ਦਾ ਬਟਨ ਹੁੰਦਾ ਹੈ, ਉਸ ਨੂੰ ਜ਼ਰੂਰ ਦਬਾਓ ਤਾਂ ਕਿ ਮੇਰੀਆਂ ਹਰ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਆਏ। ਪਰਮਾਤਮਾ ਦਾ ਆਸ਼ੀਰਵਾਦ ਲੈਣ ਦੇ ਲਈ ਕਮੈਂਟ ਵਿੱਚ ਹਾਜ਼ਰੀ ਸਾਰਿਆਂ ਨੇ ਜ਼ਰੂਰ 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 ਦੇ ਕੇ ਜਾਣੀ ਹੈ ਜੀ। ਤੇ ਚਲੋ ਜੀ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਸਾਡੀਆਂ ਹੱਥ ਦੀ ਲਕੀਰਾਂ, ਇਹ ਰੱਬ ਜੋ ਪਰਮਾਤਮਾ ਸਾਡੇ ਪਿਛਲੇ ਕਰਮਾਂ ਦਾ ਇੱਕ ਬਲੂ ਪ੍ਰਿੰਟ ਬਣਾ ਕੇ ਸਾਡੇ ਹੱਥ ਦੇ ਉੱਤੇ ਇਹ ਲਕੀਰਾਂ ਬਣਾ ਕੇ ਭੇਜ ਦਿੰਦਾ ਹੈ। ਤਾਂ ਅਸੀਂ ਜਿਨ੍ਹਾਂ ਨੇ ਇਹ ਸਟੱਡੀ ਕੀਤੀ ਹੈ, ਜੋਤਿਸ਼ ਸ਼ਾਸਤਰ ਵਿੱਦਿਆ ਜਿਨ੍ਹਾਂ ਨੂੰ ਆਂਦੀ ਹੈ, ਉਹ ਇਹ ਹੱਥ ਪੜ੍ਹ ਕੇ ਦੱਸ ਦਿੰਦੇ ਹਨ ਕਿ ਸਾਡੀ ਲਾਈਫ 'ਚ ਕਿੰਨੇ ਸਟਰਗਲ, ਕਿੰਨੀਆਂ ਅਚੀਵਮੈਂਟਸ ਲਿਖੀਆਂ ਹਨ। ਹੁਣ ਅਸੀਂ ਗੱਲ ਕਰ ਰਹੇ ਸੀ ਕਿ ਜਿਨ੍ਹਾਂ ਦੇ ਹੱਥ ਵਿੱਚ ਇਹ ਕ੍ਰਾਸ ਦਾ ਚਿੰਨ੍ਹ ਹੈ, ਨੰਬਰ ਇੱਕ ਤੇ ਨੋਟ ਕਰਕੇ ਰੱਖ ਲਓ। ਇਹ ਜਿਹੜੇ ਨੰਬਰ ਇੱਕ ਤੇ ਮੈਂ ਤੁਹਾਨੂੰ ਗੱਲ ਦੱਸ ਰਹੀ ਹਾਂ, ਜਿਨ੍ਹਾਂ ਦੇ ਹੱਥ ਵਿੱਚ ਇਹ ਕ੍ਰਾਸ ਦਾ ਨਿਸ਼ਾਨ ਹੈ, ਉਹ ਬਹੁਤ ਜ਼ਿਆਦਾ ਰਿਲੀਜੀਅਸ ਹੁੰਦੇ ਹਨ, ਧਾਰਮਿਕ ਲੋਕ ਹੁੰਦੇ ਹਨ। ਉਹ ਭਾਵੇਂ ਕਿਸੇ ਵੀ ਧਰਮ ਦੇ ਹੋਣ, ਉਹ ਧਰਮ ਦੇ ਵਿੱਚ ਜੋ ਜੋ ਪਰੰਪਰਾਵਾਂ ਹੋਣ ਜਾਂ ਜਿਹੜੇ ਵੀ ਰੂਲਸ ਹੋਣ ਧਾਰਮਿਕ ਕੰਮਾਂ ਵਿੱਚ, ਉਹ ਉਸ ਨੂੰ ਪੂਰੀ ਤਰ੍ਹਾਂ ਅੱਛੀ ਤਰ੍ਹਾਂ ਨਿਭਾਉਂਦੇ ਹਨ। ਕਹਿਣ ਦਾ ਮਤਲਬ ਕਿ ਆਪਣੇ ਆਪਣੇ ਧਰਮ, ਜਿਹੜੇ ਵੀ ਧਰਮ ਨੂੰ ਤੁਸੀਂ ਮੰਨਦੇ ਹੋ, ਜੇਕਰ ਤੁਹਾਡੇ ਕੋਲ ਇਹ ਕ੍ਰਾਸ ਦਾ ਨਿਸ਼ਾਨ ਹੈ ਤਾਂ ਤੁਸੀਂ ਉਹ ਉਹਨਾਂ ਦੇ ਆਪਣੇ ਧਰਮ ਦਾ ਪੂਜਾ ਪਾਠ ਡੇਲੀ ਕਰਦੇ ਹੋ ਤੇ ਹਰ ਇੱਕ ਚੀਜ਼ ਨੂੰ ਤੁਹਾਡਾ ਉਸ ਦੇ ਉੱਤੇ ਵਿਸ਼ਵਾਸ ਹੁੰਦਾ ਹੈ। ਜੇਕਰ ਇਹ ਮੈਂ ਗੱਲਾਂ ਠੀਕ ਕਹਿ ਰਹੀ ਹੋਵਾਂਗੀ, ਜੋ ਜੋ ਮੈਂ ਦੱਸ ਰਹੀ ਹਾਂ, ਜਿਨ੍ਹਾਂ ਦੇ ਕ੍ਰਾਸ ਦਾ ਨਿਸ਼ਾਨ ਹੈ, ਤਾਂ ਕਮੈਂਟ ਵਿੱਚ ਜ਼ਰੂਰ ਲਿਖਣਾ ਜੀ। ਤੇ ਹੁਣ ਆਂਦੇ ਹਾਂ ਦੂਜੇ ਨੰਬਰ ਤੇ, ਜਿਨ੍ਹਾਂ ਦੇ ਕ੍ਰਾਸ ਦਾ ਨਿਸ਼ਾਨ ਹੁੰਦਾ ਹੈ। ਇਹ ਵਾਲੇ ਲੋਕ ਦੂਜਿਆਂ ਦੀ ਨਾ ਮਦਦ ਕਰਨ ਵਾਸਤੇ ਬੜੇ ਹੀ ਅੱਗੇ ਰਹਿੰਦੇ ਹਨ। ਇਹ ਦੂਸਰਿਆਂ ਦੀ ਨੀਡ ਨੂੰ ਫੁੱਲਫਿਲ ਕਰਨ ਵਾਸਤੇ, ਮਤਲਬ ਆਪਣੀ ਨੀਡ ਨੂੰ ਛੋੜ ਕੇ ਦੂਜਿਆਂ ਦੀ ਹੈਲਪ, ਦੂਜਿਆਂ ਦੀ ਮਦਦ ਪਹਿਲੇ ਕਰ ਦਿੰਦੇ ਹਨ। ਕਹਿਣ ਦਾ ਮਤਲਬ ਬੜੱਪਨ ਇਹਨਾਂ ਦੇ ਵਿੱਚ ਬਹੁਤ ਪਾਇਆ ਜਾਂਦਾ ਹੈ। ਇਸ ਦੇ ਨਾਲ ਨਾਲ ਇਹਨਾਂ ਦੇ ਵਿੱਚ ਇੱਕ ਲੀਡਰਸ਼ਿਪ ਵਾਲੀ ਕੁਆਲਿਟੀ ਵੀ ਦੇਖੀ ਜਾਂਦੀ ਹੈ। ਇਹਨਾਂ ਨੂੰ ਤੁਸੀਂ ਚਾਰ ਬੰਦਿਆਂ ਦੇ ਵਿੱਚ ਛੱਡ ਦਿਓ, ਦਸ ਬੰਦਿਆਂ ਦੇ ਵਿੱਚ ਛੱਡ ਦਿਓ, ਕਹਿਣ ਦਾ ਮਤਲਬ ਇੱਕ ਗਰੁੱਪ ਹੋਏਗਾ ਨਾ, ਉਸ ਦੇ ਅੰਦਰ ਵੀ ਇਹ ਆਪਣੀ ਲੀਡਰਸ਼ਿਪ ਵਾਲੀ ਕੁਆਲਿਟੀ ਦਿਖਾ ਦਿੰਦੇ ਹਨ। ਸਾਰਿਆਂ ਮਤਲਬ ਸਾਰੇ ਲੋਕਾਂ ਨੂੰ ਇਹ ਕੰਟਰੋਲ ਕਰਨਾ ਜਾਣਦੇ ਹਨ। ਐਵੇਂ ਵੀ ਦੇਖਿਆ ਗਿਆ ਹੈ ਕਿ ਜਿਨ੍ਹਾਂ ਦੇ ਹੱਥ ਵਿੱਚ ਕ੍ਰਾਸ ਦਾ ਨਿਸ਼ਾਨ ਹੁੰਦਾ ਹੈ, ਉਹਨਾਂ ਨੂੰ ਪ੍ਰੋਟੈਕਸ਼ਨ ਬਹੁਤ ਮਿਲਦਾ ਹੈ। ਉਹ ਪ੍ਰੋਟੈਕਸ਼ਨ ਭਾਵੇਂ ਉਹਨਾਂ ਦੇ ਮਾਂ-ਬਾਪ ਦਾ ਹੋਵੇ ਜਾਂ ਫਿਰ ਦੋਸਤਾਂ ਮਿੱਤਰਾਂ ਦਾ ਹੋਵੇ। ਦੋਸਤ ਯਾਰਾਂ ਦੇ ਹੀ ਨਾਮ ਤੋਂ ਯਾਦ ਆਇਆ ਕਿ ਇਹਨਾਂ ਦੇ ਜਿਹੜੇ ਦੋਸਤ ਮਿੱਤਰ ਫਰੈਂਡਸ ਹੁੰਦੇ ਹਨ, ਬਹੁਤ ਹੀ ਇਹਨਾਂ ਦਾ ਅੱਛਾ ਫਰੈਂਡ ਸਰਕਲ ਹੁੰਦਾ ਹੈ। ਇਹਨਾਂ ਨੂੰ ਯਾਰਾਂ ਦਾ ਯਾਰ ਕਹਿਣਾ ਗਲਤ ਨਹੀਂ ਮੰਨਿਆ ਜਾਏਗਾ। ਜਿਨ੍ਹਾਂ ਦੇ ਹੱਥ ਵਿੱਚ ਇਹ ਕ੍ਰਾਸ ਦਾ ਨਿਸ਼ਾਨ ਹੁੰਦਾ ਹੈ, ਉਹਨਾਂ ਨੂੰ ਰਾਜਯੋਗ ਵੀ ਮਿਲਦਾ ਹੈ। ਤੁਸੀਂ ਕਿਸੇ ਵੀ ਐਸਟ੍ਰੋਲੋਜਰ ਨੂੰ ਜਾਂ ਕਿਸੇ ਜੋਤਿਸ਼ ਸ਼ਾਸਤਰ ਨੂੰ ਆਪਣਾ ਹੱਥ ਦਿਖਾਓਗੇ ਤਾਂ ਇਸ ਕ੍ਰਾਸ ਦੇ ਨਿਸ਼ਾਨ ਨੂੰ ਇਹ ਰਾਜਯੋਗ ਦਾ ਚਿੰਨ੍ਹ ਜ਼ਰੂਰ ਕਿਹਾ ਜਾਏਗਾ, ਚਿੰਨ੍ਹ ਮੰਨਿਆ ਜਾਂਦਾ ਹੈ। ਇਹੋ ਜਿਹੇ ਲੋਕ ਹਮੇਸ਼ਾ ਦੂਸਰਿਆਂ ਨੂੰ ਦਾਨ ਕਰਦੇ ਹੋਏ ਦਿਖਣਗੇ, ਦੂਸਰਿਆਂ ਦੀ ਹੈਲਪ ਕਰਦੇ ਹੋਏ ਦਿਖਣਗੇ, ਆਪਣੀ ਸਮਰੱਥਾ ਦੇ ਅਨੁਸਾਰ। ਜਿੰਨਾ ਉਹਨਾਂ ਦੇ ਕੋਲ ਹੈ ਨਾ, ਉਸ ਦੀ ਸਮਰੱਥਾ ਦੇ ਅਨੁਸਾਰ ਹੀ ਉਹ ਦਾਨ ਕਰਨਗੇ, ਲੇਕਿਨ ਕਰਨਗੇ ਜ਼ਰੂਰ, ਕਿਉਂਕਿ ਇਹ ਇਹਨਾਂ ਦਾ ਨੇਚਰ ਹੁੰਦਾ ਹੈ, ਬਾਈ ਡਿਫਾਲਟ ਇਹਨਾਂ ਦਾ ਨੇਚਰ ਹੁੰਦਾ ਹੈ। ਨਾ ਚਾਹੁੰਦੇ ਹੋਏ ਵੀ ਇਹ ਕਿੰਨੇ ਲੋਕਾਂ ਦਾ ਭਲਾ ਕਰ ਜਾਂਦੇ ਹਨ, ਜੋ ਕਿ ਇਹਨਾਂ ਨੂੰ ਖੁਦ ਪਤਾ ਨਹੀਂ ਚੱਲਦਾ। ਇਹਦੇ ਜੇ ਲੋਕਾਂ ਨੂੰ ਵਿੱਚ ਦੇਖਿਆ ਗਿਆ ਹੈ ਕਿ ਜਿੰਨਾ ਇਹਨਾਂ ਦੇ ਕੋਲ ਹੈ, ਉਹਦੇ ਵਿੱਚੋਂ ਹੀ ਇਹ ਦੂਸਰਿਆਂ ਦੀ ਮਦਦ ਕਰ ਦਿੰਦੇ ਹਨ। ਇਸ ਕਰਕੇ ਇਹਨਾਂ ਲੋਕਾਂ ਨੂੰ ਰੱਬ ਦੀ ਮਦਦ, ਪਰਮਾਤਮਾ ਦਾ ਆਸ਼ੀਰਵਾਦ ਬਿਨਾਂ ਜੋ ਕਿ ਦਿਖਦਾ ਨਹੀਂ ਹੈ, ਹਮੇਸ਼ਾ ਮਿਲਦਾ ਰਹਿੰਦਾ ਹੈ। ਕਹਿਣ ਦਾ ਮਤਲਬ ਕਿ ਨਾ ਦਿਖਾਈ ਦੇਣ ਵਾਲੀ ਪਰਮਾਤਮਾ ਦੀ ਮਦਦ ਇਹਨਾਂ ਦੇ ਹਮੇਸ਼ਾ ਨਾਲ ਰਹਿੰਦੀ ਹੈ। ਜੇਕਰ ਇਹ ਕਦੀ ਕਿਸੇ ਵੀ ਮਝਧਾਰ ਵਿੱਚ ਫਸੇ ਹੋਣਗੇ, ਕੋਈ ਇਹਨਾਂ ਦਾ ਸਾਥ ਨਹੀਂ ਦੇ ਰਿਹਾ ਹੋਏਗਾ, ਤਾਂ ਕਿਸੇ ਨਾ ਕਿਸੇ ਤਰ੍ਹਾਂ ਪਰਮਾਤਮਾ ਹੀ ਕੋਈ ਰਸਤਾ ਬਣਾ ਕੇ ਇਹਨਾਂ ਨੂੰ ਉਸ ਪਰੇਸ਼ਾਨੀ ਵਿੱਚੋਂ ਨਿਕਾਲ ਦਿੰਦੇ ਹਨ। ਇਹੋ ਜਿਹੇ ਲੋਕਾਂ ਨੂੰ ਮਾਨ ਸਨਮਾਨ ਬਹੁਤ ਮਿਲਦਾ ਹੈ। ਅਕਸਰ ਇਹ ਦੇਖਿਆ ਗਿਆ ਹੈ ਕਿ ਇਸ ਕ੍ਰਾਸ ਦੇ ਚਿੰਨ੍ਹ ਵਾਲੇ ਲੋਕਾਂ ਨੂੰ ਤੀਹ ਸਾਲ ਦੀ ਉਮਰ ਤੋਂ ਬਾਅਦ ਅਚਾਨਕ ਕਿਸਮਤ ਇਹਨਾਂ ਦੀ ਸਾਥ ਦਿੰਦੀ ਹੈ, ਅਚਾਨਕ ਇਹਨਾਂ ਦਾ ਭਾਗ ਜਾਗ ਉੱਠਦਾ ਹੈ। ਸਫਲਤਾ, ਪੈਸਾ, ਸੁੱਖ, ਸਮਰਿੱਧੀ, ਫੈਮਿਲੀ, ਵਪਾਰ, ਬਿਜ਼ਨਸ, ਹਰ ਚੀਜ਼ ਇਹਨਾਂ ਦੇ ਹੱਥ ਵਿੱਚ ਲੱਗ ਜਾਂਦੀ ਹੈ। ਹੁਣ ਗੱਲ ਕਰਦੇ ਹਾਂ, if any case ਤੁਹਾਡੇ ਹੱਥ ਵਿੱਚ ਇਹ ਕ੍ਰਾਸ ਦਾ ਨਿਸ਼ਾਨ ਹੈ, ਪਰ ਹਾਲੇ ਵੀ ਤੁਹਾਨੂੰ ਉਹ ਸਫਲਤਾ ਨਹੀਂ ਮਿਲੀ ਹੈ, ਕਾਫੀ ਸਫਲਤਾ ਤੋਂ ਤੁਸੀਂ ਦੂਰ ਹੋ, ਤਾਂ ਤੁਸੀਂ ਇਹ ਜੋ ਮੈਂ ਉਪਾਅ ਦੱਸਣ ਵਾਲੀ ਹਾਂ, ਇਸ ਨੂੰ ਕੁਝ ਦਿਨ ਕਰਕੇ ਦੇਖੋ, ਤਾਂ ਤੁਸੀਂ ਦੇਖੋਗੇ ਤਾਂ ਜ਼ਰੂਰ ਜੋ ਇਸ ਕ੍ਰਾਸ ਦੇ ਨਿਸ਼ਾਨ ਵਿੱਚ ਰਾਜਯੋਗ ਛੁਪਿਆ ਹੁੰਦਾ ਹੈ, ਉਹ ਜ਼ਰੂਰ ਐਕਟਿਵ ਹੋ ਜਾਏਗਾ। ਅਸੀਂ ਉਸ ਨੂੰ ਜਗਾ ਦੇਵਾਂਗੇ ਤਾਂ ਤੁਹਾਡੀ ਵੀ ਲਾਈਫ ਵਿੱਚ ਸਫਲਤਾ ਜੋ ਕਿ ਦੂਰ ਦਿਖਾਈ ਦੇ ਰਹੀ ਹੈ ਤੁਹਾਨੂੰ, ਹਾਲੇ ਤੱਕ ਤੁਹਾਡੇ ਕੋਲ ਨਹੀਂ ਪਹੁੰਚੀ ਹੈ, ਬਿਲਕੁਲ ਤੁਹਾਡੇ ਨੇੜੇ ਆ ਜਾਏਗੀ। ਕਰਨਾ ਕੀ ਹੈ? ਰੋਜ਼ ਸਵੇਰੇ ਉੱਠਣ ਤੋਂ ਪਹਿਲੇ, ਜ਼ਮੀਨ ਤੇ ਪੈਰ ਰੱਖਣ ਤੋਂ ਪਹਿਲੇ ਤੁਸੀਂ ਆਪਣੇ ਦੋਨੋਂ ਹੱਥਾਂ ਨੂੰ ਜੋੜ ਕੇ ਆਪਣੀਆਂ ਹਥੇਲੀਆਂ ਦੀਆਂ ਹਰ ਇੱਕ ਲਾਈਨ ਨੂੰ, ਹਰ ਇੱਕ ਲਕੀਰ ਨੂੰ ਨਿਹਾਰਨਾ ਹੈ। ਬੜੇ ਹੀ ਇਸ ਕ੍ਰਾਸ ਦੇ ਨਿਸ਼ਾਨ ਨੂੰ ਨਿਹਾਰਨਾ ਹੈ। ਇਸ ਤਰ੍ਹਾਂ ਨਿਹਾਰਨਾ ਹੈ ਕਿ ਤੁਸੀਂ ਦੇਖ ਰਹੇ ਹੋ। ਉਸ ਤੋਂ ਬਾਅਦ ਤੁਸੀਂ ਦੋਨੋਂ ਹੱਥਾਂ ਨੂੰ ਮਲਦੇ ਹੋਏ ਆਪਣੇ ਦੋਨੋਂ ਹੱਥਾਂ ਨੂੰ ਇਸ ਤਰ੍ਹਾਂ ਆਪਣੇ ਸਿਰ ਦੇ ਉੱਤੋਂ, ਜਿਸ ਤਰ੍ਹਾਂ ਆਸ਼ੀਰਵਾਦ ਦਿੰਦੇ ਹੈ, ਉਸ ਤਰ੍ਹਾਂ ਕਰਨਾ ਹੈ ਤੇ ਆਪਣੀਆਂ ਹਥੇਲੀਆਂ ਨੂੰ ਦੀ ਲਕੀਰਾਂ ਨੂੰ ਤਿੰਨ ਵਾਰ ਤੁਸੀਂ ਚੂਮਣਾ ਹੈ ਤੇ ਉਸ ਵੇਲੇ ਆਪਣੇ ਇਸ਼ਟ, ਜਿਸ ਵੀ ਦੇਵੀ ਦੇਵਤਾ, ਜਿਸ ਗੁਰੂ ਨੂੰ ਤੁਸੀਂ, ਜਿਸ ਪਰਮਾਤਮਾ, ਈਸ਼ਵਰ, ਅੱਲਾ, ਜਿਸ ਨੂੰ ਤੁਸੀਂ ਮੰਨਦੇ ਹੋ, ਉਹਨਾਂ ਨੂੰ ਯਾਦ ਕਰਨ ਤੋਂ ਬਾਅਦ ਅੱਖਾਂ ਖੋਲਦੀਆਂ ਹਨ ਤੇ ਤੁਸੀਂ ਆਪਣੇ ਡੇਲੀ ਦੇ ਰੂਟੀਨ ਕਰਨੀ ਹੈ। ਕੁਝ ਹੀ ਦਿਨ ਤੁਸੀਂ ਡੇਲੀ ਇਹ ਕਰੋ, ਭੁੱਲਣਾ ਇੱਕ ਦਿਨ ਵੀ ਨਹੀਂ ਹੈ। ਤੁਸੀਂ ਦੇਖੋਗੇ ਕਿ ਤੁਹਾਡੀਆਂ ਲਕੀਰਾਂ, ਜੋ ਕ੍ਰਾਸ ਦਾ ਨਿਸ਼ਾਨ ਹੈ, ਸਪੈਸ਼ਲੀ ਜੋ ਮੈਂ ਅੱਜ ਵੀਡੀਓ ਬਣਾਈ ਹੈ, ਉਹ ਐਕਟਿਵ ਹੋ ਜਾਏਗਾ ਤੇ ਤੁਹਾਡੇ ਕੋਲ ਵੀ ਜੋ ਸਫਲਤਾਵਾਂ ਤੇ ਸੁੱਖ ਸਮਰਿੱਧੀ ਆਏਗੀ, ਉਸ ਦਾ ਤੁਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਤੇ ਚਲੋ ਜੀ, ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਉਪਾਅ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਹੈ, ਕਮੈਂਟ ਵਿੱਚ ਆਪਣਾ ਫੀਡਬੈਕ ਜ਼ਰੂਰ ਦੇਣਾ ਜੀ। ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੇ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।